ਆਹ ਇੱਕ ਫੋਟੋ ਲੱਗੀ ਹੈ ਕ੍ਰਿਸਟਲ ਚੌਂਕ ਤੋਂ ਉੱਚਾ ਪੁਲ ਚੜ੍ਹਦਿਆਂ, ਚਾਰ ਸਾਹਿਬਜ਼ਾਦਿਆਂ ਦੀ ਫੋਟੋ ਦੇਖੋ।
ਹੂੰ
ਜਥੇਦਾਰ ਸਾਹਿਬ ਨੂੰ ਅੰਮ੍ਰਿਤਸਰ 'ਚ ਰਹਿੰਦਿਆਂ ਦਿਸੀ ਨਹੀਂ।
ਕੀ ਗਲਤ ਕੀ ਹੈ ਫੋਟੋ 'ਚ?
ਚਾਰ ਸਾਹਿਬਜ਼ਾਦਿਆਂ ਦੇ ਸਿਰਾਂ ਦੇ ਉੱਤੇ ਦਮਾਲੇ ਆ, ਮਗਰ ਵਾਲ ਲਮਕਦੇ ਆ।
ਹੂੰ
ਇੱਕ ਸਾਹਿਬਜ਼ਾਦੇ ਦੇ ਜਿਹਨੇ ਨੀਲਾ ਦਮਾਲਾ ਬੰਨਿਆ, ਉਹਦੇ ਇੱਥੇ ਕਲਮਾਂ ਵਾ। ਜਥੇਦਾਰ ਸਾਹਿਬ ਨੂੰ ਇਹ ਦਿਸੀ ਚੀਜ਼?
ਹੂੰ
ਜਥੇਦਾਰ ਸਾਹਿਬ ਨੂੰ ਆਹ ਦਿਸਿਆ ਹਰਿਮੰਦਰ ਸਾਹਿਬ ਦੀ ਜਿਹੜੀ ਆ ਵੀਡੀਓ ਬਣਾਈ, ਪਾਣੀ ਨਾਲ ਢੱਠ ਰਿਹਾ ਹਰਿਮੰਦਰ ਸਾਹਿਬ, ਉੱਥੇ ਜਥੇਦਾਰ ਸਾਹਿਬ ਨੂੰ ਖੁਰਕ ਹੋਈ ਕੋਈ?
ਹੂੰ
ਜਥੇਦਾਰ ਸਾਹਿਬ ਸਿੱਖ ਕੌਮ ਦੇ ਨਾਲ ਨਾਲ ਸਾਰੇ ਭਾਈਚਾਰਿਆਂ ਦੇ ਵੀ ਜਥੇਦਾਰ, ਜੋ ਪੁਰਾਤਨ ਇਤਿਹਾਸ।
ਪਰ ਜਥੇਦਾਰ ਸਾਹਿਬ ਨੂੰ ਲੈ ਕੇ ਜੋ ਸ਼ਬਦਾਵਲੀ ਤੁਸੀਂ ਵਰਤ ਰਹੇ ਹੋ, ਮੈਨੂੰ ਲੱਗਦਾ ਸ਼ਾਇਦ ਗਲਤ ਹੋ ਸਕਦੀ ਹੈ, ਕਿਉਂਕਿ ਜਿਸ ਤਰੀਕੇ ਤੁਸੀਂ ਕਹਿ ਰਹੇ ਹੋ ਕਿ ਜਥੇਦਾਰ ਸਾਹਿਬ ਨੂੰ ਖੁਰਕ ਹੋਈ, ਤੇ ਜਥੇਦਾਰ ਸਾਹਿਬ ਨੂੰ ਲੈ ਕੇ ਇਹ ਟਿੱਪਣੀ
ਸਰ ਸਰ ਬਿਲਕੁਲ ਖੁਰਕ ਹੋਈ, ਮੈਂ ਖੁਰਕ ਹੀ ਕਹੂੰਗਾ। ਉਹਦਾ ਕਾਰਨ ਜਿਹੜੇ ਇਸ਼ੂਜ਼ ਨੇ ਜਿਨ੍ਹਾਂ ਤੇ ਬੋਲਣਾ ਬਣਦਾ ਜਥੇਦਾਰ ਸਾਹਿਬ ਦਾ, ਉਹਦੇ ਤੇ ਜਥੇਦਾਰ ਸਾਹਿਬ ਬੋਲਦੇ ਨਹੀਂ।
ਹੂੰ ਕਿਉਂ ਨਹੀਂ ਬੋਲਦੇ? ਕੀ ਕਾਰਨ ਹੈ?
ਤੇ ਤੁਸੀਂ ਉਹਨਾਂ ਨੂੰ ਪੁੱਛੋ ਕਿਉਂ ਨਹੀਂ ਬੋਲਦੇ,
ਇਹ ਮੁੱਦੇ ਉਹਨਾਂ ਦੇ ਧਿਆਨ ਦੇ ਵਿੱਚ ਨਹੀਂ ਹੋਣਗੇ?
ਮੈਨੂੰ ਕੀ ਪਤਾ। ਇਹ ਤਾਂ ਉਹਨਾਂ ਨੂੰ ਧਿਆਨ ਰੱਖਣਾ ਚਾਹੀਦਾ ਨਾ।
ਹੂੰ।
ਜੇ ਬਾਕੀ ਗੱਲਾਂ ਉਹਨਾਂ ਦੇ ਸਾਰੇ ਬੰਦੇ ਉਹਨਾਂ ਨੂੰ ਦੱਸ ਦਿੰਦੇ ਆ, ਤੇ ਫਿਰ ਇਹ ਗੱਲਾਂ ਉਹਨਾਂ ਦੇ ਧਿਆਨ 'ਚ ਕਿਉਂ ਨਹੀਂ?